ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਰਾਤ ਆਪਾਂ ਰੁਕੇ ਸੀਗੇ ਜੀ ਗੁਰੂ ਘਰ ਪਾਤਸ਼ਾਹੀ ਛੇਵੀਂ ਤੇ। ਆਇਓ ਜੀ, ਜਿੱਦਾਂ ਆਪਾਂ ਰਾਤੀ ਤੁਹਾਨੂੰ ਦੱਸਿਆ ਸੀਗਾ, ਤੁਹਾਨੂੰ ਕਰਾਉਂਦੇ ਆ ਜੀ ਜਿੰਨਾ ਹੋ ਸਕਿਆ। ਜੇ ਵੀਡੀਓ ਦੀ ਮਨਾਹੀ ਨਾ ਹੋਈ ਤਾਂ ਗੁਰੂ ਘਰ ਦੇ ਦਰਸ਼ਨ ਤੇ ਨਾਲੇ ਗੁਰੂ ਘਰ ਦੇ ਇਤਿਹਾਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਦੇਖ ਲਓ ਕਿੰਨਾ ਕੁ ਘੋਲੀ ਆ ਮੈਂ। ਕਹਿੰਦੇ ਹਿੰਮਤੀ ਬਹੁਤ ਹੈ, ਬਹੁਤ ਬੰਦੇ ਮੈਨੂੰ ਕਹਿੰਦੇ ਵੀ ਬਹੁਤ ਹਿੰਮਤੀ ਆ। ਘੋਲੀ ਇੰਨਾ ਗਿਆ, ਚਾਰ ਵਜੇ ਆਪਾਂ ਤੁਰਨਾ ਸੀਗਾ ਤੇ ਵੱਜ ਗਏ ਆ ਗਿਆਰਾਂ ਦੁਪਹਿਰ ਦੇ। ਤੇ ਥੋੜ੍ਹਾ ਜਿਹਾ ਪ੍ਰੋਗਰਾਮ ਆਪਾਂ ਚੇਂਜ ਵੀ ਕਰ ਲਿਆ ਜਦੋਂ ਉੱਠੇ ਸੀਗੇ। ਫਿਰ ਸੋਚਿਆ ਵੀ ਇੱਕ ਸੌ ਸੱਤਰ ਅੱਸੀ ਕਿਲੋਮੀਟਰ ਬਣਨਾ ਆ ਜੰਮੂ, ਵੀ ਇੰਨਾ ਜ਼ੋਰ ਵੀ ਮਾਰਨਾ ਤੇ ਹਨੇਰਾ ਹੋ ਜਾਣਾ ਮੂਹਰੇ ਪਹੁੰਚਦਿਆਂ ਨੂੰ, ਤੇ ਹਨੇਰੇ ਫਿਰ ਦੁਕਾਨਾਂ ਨਹੀਂ ਉੱਥੇ ਖੁੱਲ੍ਹੀਆਂ ਹੋਣੀਆਂ ਸੀਗੀਆਂ। ਦੁਕਾਨਾਂ ਦਾ ਯਾਨੀ ਕਿ ਕੰਮ ਆਪਾਂ ਨੂੰ ਇਹ ਆ, ਉੱਥੇ ਆਪਾਂ ਸਿਮ ਲੈਣੀ ਆ ਉੱਧਰਲੀ, ਉੱਧਰ ਸਿਮ ਉਹੀ ਚੱਲਣੀ ਆ, ਇੱਧਰਲੀ ਸਿਮ ਦਾ ਨੈਟਵਰਕ ਨਹੀਂ ਆਉਣਾ। ਤੇ ਇੱਧਰਲੀ ਸਿਮ ਉੱਥੇ ਉਹ ਚੱਲਦੀ ਆ ਕਸ਼ਮੀਰ ਵੱਲਾਂ, ਲੇਹ ਲਦਾਖ਼ ਵੱਲਾਂ, ਜਿਹੜੀ ਬਿੱਲ 'ਤੇ ਹੋਵੇ। ਤੇ ਆਪਣੀ ਸਿਮ ਬਿੱਲ 'ਤੇ ਹੈ ਨਹੀਂ ਗੀ, ਤੇ ਬਿੱਲ 'ਤੇ ਸੀਗੀ ਉਹ ਵੱਲ ਵੀਹ ਕੁ ਦਿਨ ਹੋਏ ਆ, ਦੂਜੇ ਤਰ੍ਹਾਂ ਕਰਾ ਲਈ ਸੀਗੀ ਪੈਸਿਆਂ ਵਾਲੀ, ਸਿੱਧੇ ਜਿਹੜੇ ਪੈਸੇ ਪਵਾਈ ਦੇ ਆਪਾਂ। ਹੁਣ ਮੈਨੂੰ ਇਹ ਨਹੀਂ ਪਤਾ ਉਹਨੂੰ ਪ੍ਰੀਪੇਡ ਕਹਿੰਦੇ ਆ ਕਿ ਕਿਹੜਾ ਕਹਿੰਦੇ ਆ, ਯਾਨੀ ਕਿ ਇਹ ਚੱਕਰ ਆ, ਆਪਾਂ ਉੱਥੋਂ ਸਿਮ ਲੈਣੀ ਆ। ਇਸ ਕਰਕੇ ਸੋਚਿਆ ਵੀ ਉੱਥੇ ਇਸ ਹਿਸਾਬ ਨਾਲ ਪਹੁੰਚਾਂਗੇ ਵੀ ਜਿਹੜੇ ਸ਼ਾਮ ਦੇ ਤਿੰਨ ਚਾਰ ਕੁ ਵਜੇ ਪਹੁੰਚ ਜਾਈਏ ਆਪਾਂ। ਇਸ ਕਰਕੇ ਅੱਜ ਦੀ ਸਟੇ ਆਪਾਂ ਰਾਸਤੇ 'ਚ ਕਰਾਂਗੇ, ਦੇਖਦੇ ਹਾਂ ਕਿੱਥੇ ਕਰਦੇ ਹਾਂ। ਤੇ ਬਾਕੀ ਆ ਜਾਓ ਜੀ, ਕਰਦੇ ਹਾਂ ਗੁਰੂ ਘਰ ਦੇ ਦਰਸ਼ਨ ਤੇ ਨਾਲੇ ਸਾਂਝੀ ਜਾਣਕਾਰੀ ਕਰਦੇ ਤੁਹਾਡੇ ਨਾਲ ਇਤਿਹਾਸ ਬਾਰੇ। ਆ ਜਾਓ ਜੀ ਫਿਰ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਪਾਤਸ਼ਾਹੀ ਛੇਵੀਂ, gurudwaragharnasahib, ਨਿਸ਼ਾਨ ਸਾਹਿਬ ਮੀਰੀ ਤੇ ਪੀਰੀ ਦੇ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਕਰੋ ਜੀ ਦਰਸ਼ਨ ਦਰਬਾਰ ਦੇ। ਸੰਗਤ ਜੀ, ਅੰਦਰ ਤਾਂ ਵੀਡੀਓ ਦੀ ਮਨਾਹੀ ਆ ਤੇ ਦਰਸ਼ਨ ਨਹੀਂ ਕਰਵਾ ਹੋਣੇ, ਤੇ ਬਾਹਰੋਂ ਗੁਰੂ ਚਰਨਾਂ 'ਚ ਹਾਜ਼ਰੀ ਲਵਾਓ ਜੀ, ਕਰੋ ਜੀ ਦਰਸ਼ਨ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ। ਆਓ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਉਨੇ ਆ ਜੋ ਗਰਨੇ ਦਾ ਦਰਖਤ ਲਾਇਆ ਸੀਗਾ, ਟਾਹਣੀ ਤੋਂ ਹੋਇਆ ਸੀਗਾ ਗੁਰੂ ਜੀ ਨੇ, ਤੇ ਉਹ ਬਾਕੀ ਇਤਿਹਾਸ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਉਹਦੇ ਵਿੱਚ ਤੁਹਾਨੂੰ ਸਮਝ ਜਾਣਾ ਤੁਸੀਂ ਜੀ ਜੋ ਮੈਂ ਕਹਿਣਾ ਚਾਹੁੰਦਾ। ਆ ਜਾਓ, ਪਹਿਲਾਂ ਦਰਸ਼ਨ ਕਰਵਾਉਣੇ ਜੀ।
ਸੰਗਤ ਜੀ, ਇਹ ਆ ਜੀ ਉਹ ਦਰਖਤ ਜਿਹੜਾ ਮੀਰੀ ਪੀਰੀ ਦੇ ਮਾਲਕ ਪਾਤਸ਼ਾਹੀ ਛੇਵੀਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਾਵਨ ਕਰ ਕਮਲਾਂ ਨਾਲ ਗਰਨੇ ਦੇ ਦਰਖਤ ਦੀ ਸੁੱਕੀ ਟਾਹਣੀ ਤੋਂ ਹਰਾ ਹੋਇਆ ਜੋ ਦਰਖਤ ਸੰਗਤ ਜੀ, ਇਹ ਆ ਜੀ ਉਹ ਗਰਨੇ ਦਾ ਸੁਹਾਗਾ ਦਰਖਤ, ਜਿਸ ਦੇ ਦਰਸ਼ਨ ਸੰਗਤ ਜੀ ਆਪ ਜੀ ਨੂੰ ਕਰਵਾ ਰਹੇ ਆ। ਇਸੇ ਤਰ੍ਹਾਂ ਇੱਧਰ ਸੰਗਤ ਜੀ ਇਤਿਹਾਸ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਸੰਗਤ ਜੀ, ਇੱਧਰ ਨਵੀਂ ਇਮਾਰਤ ਬਣ ਰਹੀ ਆ ਗੁਰੂ ਘਰ ਦੀ, ਜੋ ਕਿ ਕਾਰ ਸੇਵਾ ਭੂਰੀ ਵਾਲੇ ਸੇਵਾ ਕਰ ਰਹੇ ਆ, ਨਿਭਾ ਰਹੇ ਆ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਤੇ ਸੰਗਤ ਜੀ, ਇਸੇ ਤਰ੍ਹਾਂ ਦਰਬਾਰ ਦੇ ਬੈਕ ਸਾਈਡ ਤੇ ਸਰੋਵਰ ਸਾਹਿਬ ਆ ਸੰਗਤ ਦੇ ਇਸ਼ਨਾਨ ਕਰਨ ਲਈ ਜੀ। ਸੋਹਣਾ ਬਹੁਤ ਸ਼ਾਂਤ ਮਾਹੌਲ ਆ ਜੀ, ਬੜੀ ਸ਼ਾਂਤੀ ਜਿਹੀ ਆ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਇੱਧਰ ਆ ਜੀ ਸਰੋਵਰ ਆ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਦਰਖਤ ਬਹੁਤ ਲੱਗੇ ਹੋਣ ਕਾਰਨ ਬਹੁਤ ਯਾਨੀ ਕਿ ਆਨੰਦਮਈ ਆ ਜੀ ਕੰਮ, ਬਹੁਤ ਆਨੰਦ ਆ ਰਿਹਾ ਹੈ। ਕਰਕੇ ਆਪਾਂ ਹੁਣ ਇੱਥੋਂ ਦੋ ਢਾਈ ਵਜੇ ਚੱਲਾਂਗੇ, ਪੂਰਾ ਆਨੰਦ ਮਾਣਾਂਗੇ। ਤੇ ਇਹ ਦਰਬਾਰ ਆ ਜੀ। ਆਹ ਬਹੁਤ ਸੋਹਣੀ ਗੱਲ ਆ, ਗੁਰੂ ਘਰ ਦੇ ਵਿੱਚ ਫੁੱਲ ਬੂਟੇ ਬਹੁਤ ਜ਼ਿਆਦਾ ਆ ਜੀ। ਬਹੁਤ ਵਧੀਆ ਲੱਗੀ ਇਹ ਗੱਲ, ਕਿਉਂਕਿ ਲੋੜ ਵੀ ਆ ਹੁਣ ਸਮੇਂ ਦੀ ਅਨੁਸਾਰ ਦਰਖਤ ਸਾਰਿਆਂ ਨੂੰ ਲਾਉਣਾ ਹੀ ਚਾਹੀਦਾ ਇੱਕ ਅੱਧਾ। ਆਪਾਂ ਵੀ ਆ ਦੇਖਦੇ ਆ, ਇਹ ਅਗਸਤ ਦੇ ਵਿੱਚ ਚਾਰ ਪੰਜ ਦਰਖਤ ਲਾਉਣ ਦੀ ਸਲਾਹ ਆ ਘਰ, ਉਹ ਦੇਖਾਂਗੇ ਕਿਹੜੇ ਲਾਉਣੇ ਆ ਤੇ ਅਗਸਤ ਦੀ ਸ਼ੁਰੂਆਤ ਵਿੱਚ ਲਾ ਦੇਣੇ ਆਪਾਂ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਤੇ ਇਧਰੋਂ ਜੀ ਦਰਬਾਰ ਸਾਹਿਬ ਨੂੰ ਆ ਹੁੰਦਾ ਆ ਜਿੱਦਾਂ।
ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਤੁਹਾਡੇ ਨਾਲ ਸਾਂਝਾ ਕਰਦੇ ਹਾਂ ਇਤਿਹਾਸ ਜੀ, ਗੁਰਦੁਆਰਾ ਸ਼੍ਰੀ ਗਰਨਾ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਬੋਦਲ। ਸੰਗਤ, ਸੰਮਤ ਸੋਲਾਂ ਸੌ ਸਤੱਤਰ ਬਿਕਰਮੀ ਵਿੱਚ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਤੋਂ ਚੱਲ ਕੇ ਗੁਰਮਤਿ ਦਾ ਪ੍ਰਚਾਰ ਕਰਦੇ ਹੋਏ ਇਸ ਨਗਰ ਬੋਦਲ ਵਿਖੇ ਪੁੱਜੇ। ਇਸ ਦਾ ਮਾਲਕ ਸੰਗਤ ਜੀ ਇੱਕ ਮੁਸਲਮਾਨ ਸੀ। ਇੱਥੇ ਗਰਨੇ ਦੇ ਦਰੱਖਤਾਂ ਦਾ ਜੰਗਲ ਸੀ। ਸੰਗਤ ਜੀ, ਜਦੋਂ ਸਤਿਗੁਰੂ ਜੀ ਇਸ ਜੰਗਲ ਵਿੱਚੋਂ ਲੰਘ ਰਹੇ ਸੀ ਤਾਂ ਇੱਕ ਗਰਨੇ ਦਾ ਸੁੱਕਾ ਛਾਪਾ ਗੁਰੂ ਜੀ ਦੇ ਝੋਲੇ ਨੂੰ ਲੱਗਾ। ਸੰਗਤ ਜੀ, ਜਿਸ ਨਾਲ ਗੁਰੂ ਜੀ ਅਟਕ ਗਏ। ਸੰਗਤ ਜੀ, ਗੁਰੂ ਸਾਹਿਬ ਜੀ ਘੋੜੇ ਤੋਂ ਉਤਰ ਕੇ ਮਹਿਰਾ ਦੇ ਘਰ ਵਿੱਚ ਆਏ ਅਤੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਇਸ ਛਾਪੇ ਨੂੰ ਜ਼ਮੀਨ ਵਿੱਚ ਗੱਡ ਦੇਵੋ। ਸੰਗਤ ਜੀ, ਸਤਿਗੁਰੂ ਜੀ ਨੇ ਬਚਨ ਕੀਤਾ ਕਿ ਤੂੰ ਸਾਨੂੰ ਅਟਕਾਇਆ ਹੈ, ਇਸ ਲਈ ਤੂੰ ਹਰਾ ਹੋਵੇਂਗਾ ਤੇ ਆਪਣੀ ਛੋਹ ਨਾਲ ਸੰਸਾਰੀ ਜੀਵਾਂ ਦੀਆਂ ਅਟਕਲਾਂ ਦੂਰ ਕਰੇਂਗਾ। ਬੋਦਲ ਪਿੰਡ ਮੁਸਲਮਾਨਾਂ ਦਾ ਸੰਗਤ ਜੀ, ਨੇ
ਸੰਗਤ ਜੀ, ਮੁਸਲਮਾਨ ਮਾਲਕ ਨੇ ਜ਼ਮੀਨ ਬਣਾਉਣ ਲਈ ਆਪਣੇ ਲਾਲਚ ਲਈ ਗਰਨੇ ਦੇ ਜੰਗਲ ਨੂੰ ਕੱਟਿਆ ਅਤੇ ਨਾਲ ਹੀ ਗੁਰੂ ਵਰ ਪ੍ਰਾਪਤ ਗਰਨੇ ਦਾ ਦਰੱਖਤ ਵੀ ਕੱਟਿਆ ਗਿਆ। ਪਰ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਦੂਸਰੇ ਦਿਨ ਉਸ ਨੇ ਵੇਖਿਆ ਕਿ ਗਰਨੇ ਦਾ ਦਰੱਖਤ ਉਸੇ ਤਰ੍ਹਾਂ ਹੀ ਖੜ੍ਹਾ ਹੈ। ਸੰਗਤ ਜੀ, ਦੂਸਰੀ ਵਾਰ ਕੱਟਿਆ, ਪਰ ਇਹ ਬੂਟਾ ਹਰਿਆ ਭਰਿਆ ਹੋ ਗਿਆ। ਤੀਸਰੀ ਵਾਰ ਉਸ ਮੁਸਲਮਾਨ ਨੇ ਇਸ ਗਰਨੇ ਦੇ ਦਰੱਖਤ ਨੂੰ ਜੜ੍ਹਾਂ ਤੋਂ ਪੁੱਟ ਕੇ ਸੁੱਟ ਦਿੱਤਾ, ਪਰ ਰਾਤ ਨੂੰ ਉਸ ਨੂੰ ਆਕਾਸ਼ਬਾਣੀ ਹੋਈ ਕਿ ਇਹ ਬੂਟਾ ਜੁਗੋ ਜੁਗ ਅਟੱਲ ਰਹੇ, ਤੂੰ ਇਸਨੂੰ ਪੁੱਟ ਕੇ ਖਤਮ ਨਹੀਂ ਕਰ ਸਕਦਾ। ਜਦੋਂ ਉਸ ਨੇ ਸਵੇਰੇ ਉੱਠ ਕੇ ਵੇਖਿਆ ਤਾਂ ਬੂਟਾ ਖੂਬ ਹਰਿਆ ਭਰਿਆ ਸੀ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇਹ ਬੂਟਾ ਅੱਜ ਵੀ ਹਰਿਆ ਭਰਿਆ ਆਪਣੀ ਛੋਹ ਨਾਲ ਸੰਗਤ ਦੀਆਂ ਮਨੋਕਾਮਨਾ ਪੂਰੀਆਂ ਕਰ ਰਿਹਾ ਹੈ। ਇਸ ਗਰਨੇ ਦੇ ਬੂਟੇ ਨੂੰ ਗੁਰੂ ਸਾਹਿਬ ਜੀ ਦਾ ਵਰ ਪ੍ਰਾਪਤ ਹੈ ਕਿ ਜੋ ਸੱਚੇ ਮਨ ਨਾਲ ਤੇਰੀ ਛੋਹ ਪ੍ਰਾਪਤ ਕਰਨਗੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਸੰਗਤ ਜੀ, ਇਹ ਸੀ ਇਤਿਹਾਸ ਜੀ।
ਉਹ ਬੂਟਾ ਜਿਹੜਾ ਜੀ ਤੁਸੀਂ ਸਕਰੀਨ ਉੱਤੇ ਦੇਖ ਰਹੇ ਆ, ਉਹ ਆ ਜੀ ਗਰਨੇ ਦਾ ਬੂਟਾ ਉਸ ਸਮੇਂ ਦਾ। ਜੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਕੋਈ ਗਲਤੀ ਹੋਈ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰਨਾ ਜੀ।
ਜਿਹੜੀ ਆਪਾਂ ਅੰਦਰ ਵੀ ਉੱਥੇ ਗੁਰੂ ਘਰ ਦੇ ਜੀ ਦਰਖਤਾਂ ਦੀ ਗੱਲ ਕਰਦੇ ਸੀਗੇ, ਦੇਖੋ ਜੀ ਬਾਹਰ ਵੀ ਗੁਰੂ ਘਰ ਤੋਂ ਯਾਨੀ ਕਿ ਜਦੋਂ ਆਪਾਂ ਐਂਟਰ ਹੁੰਨੇ ਆ, ਦੇਖੋ ਜੀ ਕਿੰਨੇ ਗਮਲੇ, ਬੂਟੇ, ਦਰਖਤ ਆ। ਬਹੁਤ ਹੀ ਆਨੰਦਮਈ ਆ ਜੀ। ਸਤਿਨਾਮ ਸ਼੍ਰੀ ਵਾਹਿਗੁਰੂ। ਆਇਓ ਜੀ, ਹੁਣ ਤੁਹਾਨੂੰ ਜਾਣਕਾਰੀ ਇਤਿਹਾਸ ਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਾਂਜੀ, ਲਓ ਸੰਗਤ ਜੀ, ਘੋੜਾ ਆਪਣਾ ਤਿਆਰ ਬਰ ਤਿਆਰ ਆ। ਹੁਣ ਛੱਡਦੇ ਆ ਇਹਦੀਆਂ ਲਗਾਨੋਂ ਲਗਾਮਾਂ ਤੇ ਦਰਸ਼ਨ ਆਪਾਂ ਕਰ ਲਿਆ ਗੁਰੂ ਘਰ, gurudwaragharnasahib ਪਾਤਸ਼ਾਹੀ ਛੇਵੀਂ। ਤੇ ਆਇਓ ਜੀ, ਲਾਓ ਫੇਰ ਜੈਕਾਰਾ ਤੇ ਵਧੀਆ ਸਫ਼ਰ ਵੱਲ ਨੂੰ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਚੱਲ ਵੇ ਘੋੜਿਆ, ਛੱਡੀਏ ਲਗਾਮਾਂ ਤੇਰੀਆਂ। ਗੁਰੂ ਘਰ ਤੋਂ ਚੱਲੇ ਆ ਆਪਾਂ, ਮੁਕੇਰੀਆਂ ਰਹਿ ਗਏ ਆਪਾਂ ਨੂੰ ਦਸ ਬਾਰਾਂ ਕੁ ਕਿਲੋਮੀਟਰ। ਤੇ ਰੋਡ ਤੇ ਚੱਲਦੇ ਚੱਲਦੇ ਤੇ ਬਾਈ ਦਾ ਆਪਾਂ ਨੂੰ ਵੇਲਣਾ ਦਿਖ ਪਿਆ ਸੀ ਤੇ ਮੈਂ ਕਿਹਾ ਰਸ ਪੀਨੇ ਆ। ਬਾਈ ਕਹਿੰਦਾ ਰਸ ਵਾਲਾ ਬੰਦਾ ਗਿਆ ਆ, ਤੇ ਨਿੰਬੂ ਪਾਣੀ ਫਿਰ ਮੈਂ ਕਿਹਾ ਪੀ ਲੈਂਦੇ ਆ, ਨਾਲੇ ਬਣਾਈਏ ਐਨਰਜੀ। ਇਹਨਾਂ ਐਨਰਜੀ ਵੀ ਜ਼ਰੂਰੀ ਆ ਡਾਊਨਲੋਡ ਕਰਨੀ ਸਾਈਕਲ ਦੇ ਸਫ਼ਰ ਦੇ ਵਿੱਚ। ਇਹ ਚੀਜ਼ਾਂ ਦਾ ਵੱਧ ਖਿਆਲ ਰੱਖਣਾ ਚਾਹੀਦਾ। ਜਿੰਨਾ ਲਿਕੁਇਡ ਆ ਤੁਹਾਨੂੰ ਉਨਾ ਜ਼ਿਆਦਾ ਪੀਣਾ ਚਾਹੀਦਾ ਆ। ਸਾਈਕਲਿੰਗ ਦੇ ਵਿੱਚ ਲਿਕੁਇਡ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ, ਇਸ ਕਰਕੇ ਕਰੀਏ ਐਨਰਜੀ ਡਾਊਨਲੋਡ, ਫਿਰ ਛੱਡਦੇ ਹਾਂ ਲਗਾਮਾਂ ਘੋੜੇ ਦੀਆਂ।
Resuming right.
ਘੋੜਿਆ ਕਿੱਦਾਂ ਵੇ? ਘੋੜਾ ਕਹਿੰਦਾ ਗਰਮੀ ਬਹੁਤ ਆ। ਮੈਂ ਕਿਹਾ ਜਿੰਦੀ ਜਾਨ ਨੂੰ ਟਿਕਾਣਾ ਨਹੀਂ ਆਉਂਦਾ ਘੋੜਿਆ, ਹੁਣ ਗਰਮੀ ਲੱਗਦੀ ਆ, ਹੋਰ ਚਾਰ ਦਿਨ ਫੇਰ ਆਪਾਂ ਕਹਿਣਾ ਠੰਡ ਬਹੁਤ ਆ, ਫੇਰ ਠੰਡ ਨੇ ਨੀ ਟਿਕਣ ਦੇਣੇ, ਇੱਥੇ ਗਰਮੀ ਨੇ ਨੀ ਟਿਕਣ ਦੇਣਾ। ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ ਮੁਕੇਰੀਆਂ। ਮੁਕੇਰੀਆਂ ਪਠਾਨਕੋਟ ਰਹਿ ਗਏ ਆਪਾਂ ਨੂੰ ਚਾਲੀ ਕਿਲੋਮੀਟਰ, ਪੂਰਾ ਪੂਰਾ ਚਾਲੀ ਕਿਲੋਮੀਟਰ। ਆਪਾਂ ਅੱਜ ਲੇਟ ਹੀ ਤੁਰੇ ਸੀਗੇ ਹੈਂ ਨਿਸ਼ਾ ਜਿਹੀ ਦੇ ਨਾਲ, ਯਾਨੀ ਕਿ ਤਿੰਨ ਕੁ ਵਜੇ ਤੁਰੇ ਸੀ ਆਪਾਂ, ਸ਼ਾਮ ਦੇ ਤਿੰਨ ਵਜੇ। ਤੇ ਉਹ ਕਾਰਨ ਵੀ ਤੁਹਾਨੂੰ ਦੱਸਦੇ ਆ, ਅੱਗੇ ਜਾ ਕੇ ਦੱਸਦੇ ਆ। ਹੁਣ ਥੋੜ੍ਹਾ ਜਿਹਾ ਘੋੜਾ ਭਜਾ ਲਈਏ।
ਲਓ ਜੀ, ਆਪਾਂ ਪੁਲ ਪਾਰ ਕਰ ਰਹੇ ਹਾਂ ਦਰਿਆ ਬਿਆਸ ਦਾ, ਬਿਆਸ ਦਰਿਆ।
ਥੋੜ੍ਹਾ ਜਿਹਾ ਪੁਲ ਵਾਲਾ ਕਰਦਾ। ਅਤੇ ਜਿੱਦਾਂ ਜਾਣਦੇ ਹੀ ਆਪਾਂ ਹੀ, ਦਰਿਆ ਹੋਏ, ਨਦੀਆਂ ਹੋਈਆਂ, ਇਹ ਕਾਫੀ ਚੀਜ਼ਾਂ ਆਉਂਦੀਆਂ ਸ਼ਹਿਰਾਂ, ਜ਼ਿਲ੍ਹਿਆਂ ਦੀਆਂ, ਸੂਬਿਆਂ ਦੀਆਂ, ਦੇਸ਼ਾਂ ਦੀਆਂ, ਕਈ ਤਰ੍ਹਾਂ ਦੀਆਂ ਯਾਨੀ ਹੱਦਾਂ ਬਣਾਉਂਦੀਆਂ। ਇਸੇ ਤਰ੍ਹਾਂ ਇਹ ਬਿਆਸ ਦਰਿਆ ਵੀ ਆ ਜਿਹੜਾ ਵਾ ਪੁਲ ਪਾਰ ਕਰ ਰਹੇ ਹਾਂ, ਇਹ ਹੱਦ ਬਣਾਉਂਦਾ ਜੀ ਹੁਸ਼ਿਆਰਪੁਰ ਜ਼ਿਲ੍ਹੇ ਦੀ ਅਤੇ ਪਠਾਨਕੋਟ ਜ਼ਿਲ੍ਹੇ ਦੀ। ਜਾਣੀ ਕਿ ਜਿੱਧਰ ਨੂੰ ਆਪਾਂ ਜਾ ਰਹੇ ਹਾਂ, ਪੁਲ ਪਾਰ ਕਰਕੇ ਜ਼ਿਲ੍ਹਾ ਸ਼ੁਰੂ ਹੋ ਜਾਣਾ ਪਠਾਨਕੋਟ, ਅਤੇ ਜਿੱਧਰੋਂ ਆਪਾਂ ਆ ਰਹੇ ਹਾਂ ਪਿੱਛੋਂ ਮੁਕੇਰੀਆਂ ਵੱਲੋਂ, ਉਹ ਆ ਜ਼ਿਲ੍ਹਾ ਜੀ ਹੁਸ਼ਿਆਰਪੁਰ। ਅਤੇ ਨਜ਼ਾਰਾ ਵੱਜਾ ਪਿਆ ਪੂਰਾ, ਸਵਾਦ ਆਇਆ ਪਿਆ। ਕਿਉਂ ਜਾਂਦਾ ਕਿ ਨਹੀਂ ਘੋੜਾ ਛਾਲਾਂ ਮਾਰਦਾ ਫੇਰ ਵੀ ਜਾਂਦੀਆਂ ਸ਼ੌਕ ਦੀਆਂ।
ਇਹ ਆ ਜੀ ਚੈੱਕ ਪੋਸਟ ਜੀ ਆਇਆਂ ਨੂੰ, ਜ਼ਿਲ੍ਹਾ ਪਠਾਨਕੋਟ ਦੀ ਹੱਦ ਸ਼ੁਰੂ ਹੁੰਦੀ ਹੈ। ਲੋ ਜੀ, ਪਹੁੰਚ ਗਏ ਆਪਾਂ ਨੰਗਲ ਬੋਹਰ। ਆਇਆ ਮਾਰਕੀਟ ਨੰਗਲ ਬੋਹਰ ਦੀ, ਮੇਨ ਹਾਈਵੇ ਦੇ ਉੱਤੇ ਹੀ। ਤੇ ਪਠਾਨਕੋਟ ਰਹਿ ਗਿਆ ਆਪਾਂ ਨੂੰ ਸਾਰਾ ਦਸ ਕੁ ਕਿਲੋਮੀਟਰ। ਆਹ ਦੇਖ ਲਓ ਕਿੱਦਾਂ ਦਾ ਹੋ ਗਿਆ ਆ, ਧੁੱਪ ਬਹੁਤ ਹੈ ਯਾਰ। ਅੱਜ ਦਾ ਕੋਈ ਜ਼ੋਰ ਵੀ ਨਹੀਂ ਖਾਸਾ ਮਾਰਿਆ, ਆਪਾਂ ਤਿੰਨ ਕੁ ਵਜੇ ਚੱਲੇ ਆ, ਸਾਢੇ ਤਿੰਨ ਵਜੇ ਸ਼ਾਮ ਨੂੰ, ਕਿਉਂਕਿ ਅੱਜ ਕਿਲੋਮੀਟਰ ਸਾਰੇ ਆਪਣੇ ਸੱਤਰ ਕੁ ਸੀਗੇ, ਪੈਂਹਠ ਸੱਤਰ ਕੁ, ਇਹ ਕਰਕੇ ਮੈਂ ਕਿਹਾ ਲੇਟ ਹੀ ਚੱਲਦੇ ਆ ਤੇ ਪੀ ਕੇ ਪਾਣੀ ਫਿਰ ਵੱਧਦੇ ਆ ਪਠਾਨਕੋਟ ਵੱਲ ਨੂੰ। ਸੰਦੇ ਪੈੜੇ ਦੀ ਗੱਲ ਕਰਦੇ ਸੀ, ਮੈਂ ਕਿਹਾ ਦੱਸਾਂਗੇ ਤੁਹਾਨੂੰ ਸਫ਼ਰ ਦੇ ਨਾਲ ਨਾਲ। ਉਹ ਜਿਹੜਾ ਬੈਗ ਆ ਆਪਣਾ ਨਾ, ਜਿਹੜਾ ਫਰੇਮ ਦੇ ਵਿੱਚ ਲਾਇਆ ਆ, ਇਹ ਤਾਂ ਆਪਾਂ ਆਨਲਾਈਨ ਮੰਗਾ ਲਿਆ ਸੀ ਟਰੈਕ ਐਂਡ ਰਾਈਡ ਦਾ। ਇਹਦਾ ਹੋਰ ਤਾਂ ਕੋਈ ਏਡਾ ਫਾਇਦਾ ਨਹੀਂ ਦਿਸਿਆ, ਪਰ ਇੱਕ ਗੱਲ ਹੈ ਚ ਪਾਣੀ ਠੰਡਾ ਰਹਿੰਦਾ ਆ ਜੀ ਬੋਤਲਾਂ, ਨਹੀਂ ਤਾਂ ਪਾਣੀ ਤਪਦਾ ਹੁੰਦਾ ਸੀ ਜਦੋਂ ਪੀਣਾ ਹੁੰਦਾ ਸੀ। ਇਹਦਾ ਇਹ ਫਾਇਦਾ ਹੋ ਗਿਆ, ਪਾਣੀ ਆਪਣਾ ਸਹੀ ਰਹਿੰਦਾ ਐਨ, ਜਿੱਦਾਂ ਦਾ ਭਰਿਆ ਠੰਡਾ ਹੀ ਰਹਿੰਦਾ, ਯਾਨੀ ਬਾਹਲਾ ਗਰਮ ਨਹੀਂ ਹੁੰਦਾ ਹੈਗਾ ਜਿੱਦਾਂ ਉੱਦਾਂ ਤਪਦਾ ਹੁੰਦਾ ਸੀਗਾ, ਕਿਉਂਕਿ ਧੁੱਪ ਨਹੀਂ ਪੈਂਦੀ ਇਹਨਾਂ ਦੇ ਵਿੱਚ, ਜਾਂਦੀ ਹੀ ਨਹੀਂ ਜਾਣੀ। ਤੇ ਬਾਕੀ ਇੱਕ ਆਹ ਬੈਗ ਜਿਹਾ ਆਹ ਵਾਲਾ, ਇਹ ਆਪਾਂ ਡਿਕੈਥਲੋਨ ਚੋਂ ਲੈ ਲਿਆ ਸੀਗਾ। ਤੇ ਆਹ ਜਿਹੜੀ ਲਾਈਟ ਆ, ਇਹ ਆਪਾਂ ਨੂੰ ਗਿਫਟ ਕੀਤੀ ਸੀ ਗਗਨਦੀਪ ਬਾਈ ਨੇ। ਆਹ ਜਿਹੜੀ ਲਾਈਟ ਆ, ਇਹਨੇ ਹੁਣ ਕੰਮ ਬਹੁਤ ਦੇਣਾ ਇਸ ਸੰਦੇ ਨੇ। ਗਗਨਦੀਪ ਭਾਜੀ ਬਹੁਤ ਬਹੁਤ ਧੰਨਵਾਦ।
ਤੇ ਸਲੀਪਿੰਗ ਬੈਗ ਤੁਹਾਨੂੰ ਦੱਸਿਆ ਹੀ ਆ, ਜੱਗੇ ਭਾਜੀ ਨੇ ਭੇਜ ਦਿੱਤਾ ਸੀ ਆਪਾਂ ਨੂੰ ਬਾਹਰੋਂ ਇੰਗਲੈਂਡ ਚੋਂ, ਬਿੱਲੂ ਭਾਜੀ ਦੇ ਕੋਲ। ਬਿੱਲੂ ਆਪਣੇ ਔਜਲਿਆਂ ਵਾਲੇ ਸਟੱਡ ਫਾਰਮ ਵਾਲੇ, ਉਹਨੇ ਆਉਣਾ ਸੀ ਇੰਗਲੈਂਡ ਚੋਂ, ਬਾਈ ਨੇ ਉਹਨੂੰ ਕੋਰੀਅਰ ਕਰਤਾ ਸੀ ਜੱਗੇ ਨੇ, ਤੇ ਉਹ ਬਾਈ ਇੱਥੇ ਲੈ ਆਇਆ ਸੀਗਾ, ਆਪਣੇ ਤੱਕ ਪਹੁੰਚਦਾ ਕਰਦਾ ਸੀ ਬਿੱਲੂ ਭਰਾ ਨੇ। ਬਿੱਲੂ ਭਾਈ ਬਹੁਤ ਧੰਨਵਾਦ। ਤੇ ਜਿੱਦਾਂ ਬੁੜੀਆਂ ਸੂਟ ਸੱਖਣਾ ਨਹੀਂ ਦਿੰਦੀਆਂ ਹੁੰਦੀਆਂ ਕਿ ਦੇਣਾ ਹੋਵੇ ਨਾ, ਇਦਾਂ ਹੀ ਬਿੱਲੂ ਭਾਈ ਨੇ ਆਪਾਂ ਨੂੰ ਸੱਖਣਾ ਹੀ ਨਹੀਂ ਦਿੱਤਾ ਸੀਗਾ ਸਲੀਪਿੰਗ ਬੈਗ, ਨਾਲ ਪਿਆਰ ਲਾਤਾ ਸੀਗਾ ਉਹਦੇ। ਬਿੱਲੂ ਭਾਈ ਧੰਨਵਾਦ ਔਜਲੇ ਵਾਲਿਓ। ਦੇਖ ਲਓ ਜੀ ਸੂਬਿਆਂ ਦੀ ਵੰਡ ਵੀ ਕਿਹੜੇ ਹਿਸਾਬ ਨਾਲ ਹੋਈ ਆ। ਆ ਜਿਹੜੇ ਹੋਟਲ ਦੀਦੇ ਆ ਜਾਂ ਪਿੱਛੇ ਇੱਕ ਛੋਟਾ ਜਿਹਾ ਕਸਬਾ ਜਿਹਾ ਰਹਿ ਗਿਆ, ਇਹ ਅੱਧੇ ਕੁ ਕਿਲੋਮੀਟਰ ਦਾ ਏਰੀਆ ਆ, ਇਹ ਹਿਮਾਚਲ ਦੇ ਵਿੱਚ ਆਉਂਦਾ ਆ। ਤੇ ਪਿੱਛੇ ਉੱਪਰ ਜਿਹੜਾ ਛੱਡ ਕੇ ਪੰਜਾਬ ਤੇ ਆ ਹਿਮਾਚਲ ਦਾ ਏਰੀਆ ਆ ਜਾਂਦਾ ਅੱਧੇ ਕਿਲੋਮੀਟਰ ਦਾ, ਤੇ ਮੂਹਰੇ ਫਿਰ ਪਠਾਨਕੋਟ ਆ ਜਾਣਾ ਆ। ਤੇ ਪਠਾਨਕੋਟ ਤੁਹਾਨੂੰ ਪਤਾ ਹੀ ਆ ਪੰਜਾਬ 'ਚ ਆ। ਲਓ ਜੀ ਪਹੁੰਚ ਗਏ ਆਪਾਂ ਪਠਾਨਕੋਟ ਸ਼ਹਿਰ, ਤੇ ਰਹਿਣ ਦਾ ਪ੍ਰਬੰਧ ਤਾਂ ਆਪਣਾ ਗੁਰਦੁਆਰੇ ਹੋ ਗਿਆ ਆ, ਕਮਰਾ ਮਿਲ ਗਿਆ ਆ। ਤੇ ਪਹਿਲਾਂ ਤਿੰਨ ਸੌ ਰੁਪਈਆ ਕਹਿੰਦੇ ਸੀ ਤੇ ਦੋ ਸੌ 'ਚ ਗੱਲ ਆਪਣੀ ਬਣ ਗਈ ਆ। ਤੇ ਨਹਾਵਾਂ ਧੋਵਾਂਗੇ ਤਾਂ ਸਵੇਰ ਨੂੰ ਹੀ ਹੁਣ। ਤੇ ਮੈਂ ਕਿਹਾ ਪਹਿਲਾਂ ਪ੍ਰਸ਼ਾਦਾ ਛਕ ਆਈਏ, ਤੇ ਰੋਟੀ ਪਾਣੀ ਖਾਣ ਆਏ ਸੀਗੇ, ਤੇ ਰੋਟੀ ਪਾਣੀ ਖਾਈਏ, ਤੇ ਇਸ ਕਰਕੇ ਵੀਡੀਓ ਬਣਾ ਲਈ। ਮੈਂ ਕਿਹਾ ਵੀ ਤੁਹਾਨੂੰ ਦੱਸ ਦਈਏ ਅੱਜ ਦੀ ਵੀਡੀਓ 'ਚ ਇੰਨਾ ਹੀ ਜੀ। ਹੁਣ ਜਾ ਕੇ ਰੈਸਟ ਹੀ ਕਰਨੀ ਆ ਆਪਾਂ, ਤੇ ਸਵੇਰ ਨੂੰ ਟਾਈਮ ਨਾਲ ਉੱਠ ਕੇ ਜਰਾ ਘੋੜੇ ਦੀਆਂ ਲਗਾਮਾਂ ਟਾਈਮ ਨਾਲ ਛੱਡਾਂਗੇ। ਬਾਕੀ ਵੀਡੀਓ ਕਿੱਦਾਂ ਲੱਗੀ ਇਹ ਜ਼ਰੂਰ ਦੱਸਿਓ ਕਮੈਂਟਾਂ ਜ਼ਰੀਏ, ਤੇ ਬਸ ਸਫ਼ਰਾਂ ਨਾਲ ਜੁੜੇ ਰਹੋ। ਹਾਲੇ ਮੈਨੂੰ ਪਤਾ ਆਨੰਦ ਨਹੀਂ ਆਉਂਦਾ ਹੋਣਾ ਇੰਨਾ ਵੀਡੀਓ ਦੇਖਣ ਦਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਆਨੰਦ ਵੱਧਦਾ ਹੀ ਜਾਊਗਾ, ਇਹ ਪੱਕੀ ਗਰੰਟੀ ਆ। ਠੀਕ ਹੈ ਜੀ, ਮਿਲਦੇ ਹਾਂ ਫਿਰ ਸਵੇਰ ਨੂੰ। ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ ਜੀ।